ਅੱਜ ਸਮਰਾਲਾ ਸ਼ਹਿਰ ਸ਼ਹਿਰ ਸਮਰਾਲਾ ਅੱਜ ਆਪਾਂ ਚੱਲੇ ਆਂ ਜੀ ਮੱਛਵਾੜਾ ਸਾਹਿਬ ਮੱਛਵਾੜਾ ਸਾਹਿਬ ਜੀਰੀ ਲੈ ਕੇ ਗਏ ਹੋਏ ਆਂ ਜੀਰੀ ਉੱਥੇ ਮੰਡੀ ਚ ਅੱਖਾ ਲੱਗ ਗਿਆ ਉਹਨੂੰ ਬਸ ਉਹ ਜੀ ਹੁਣ ਬੋਲੀ ਹੋ ਚੁੱਕੀ ਆ ਉਹ ਭਰਉਣ ਜਾਣਾ ਉਹਨਾਂ ਨੇ ਆਗੇ ਆਪਾਂ ਗੱਡੀ ਦੇ ਬੋਲ ਤੇ ਸਾਲ ਨਹੀਂ ਇਸ ਮੋੜਨਾ ਕਿੱਧਰ ਨੂੰ ਹੈ ਦੇਖ ਕੇ ਮੋੜੇ ਨਾਲ ਜੇ ਮੋੜ ਐਂਡੀਕੇਟਰ ਸਰਦੇ ਮੈਂ ਦੇਖੋ ਸਰਾਂਦ ਨੇ ਯਾਰ ਪਾਣੀ ਇਹ ਚ ਧੁੱਪ ਹੈ ਹੋਣੀ ਨਹੀਂ ਸਰਾਂਦ ਨੇ ਹੈ ਪਾਣੀ ਬਹੁਤ ਘਾਟਾ ਥੱਲੇ ਲਾਇਆ ਪਿਆ ड़ा सा आ गए अपा माछीवाड़ा साहब मंडी चाहे ਕੋ ਕਿੰਨੀ ਪਿਆਰੀ ਇਧਰ ਹੀ ਆ ਦੇ ਲੱਗਿਆ ਪੱਖੇ ਪੱਖਾ ਲਾਉਣ ਲੱਗੇ ਹੋਏ ਨੇ ਫਿਰ ਭਰ ਦੇਣੇ ਲੱਗੇ ਬਾਗ ਮਗਰੇ ਹਾਂ ਯਾਪਾ ਕਿ ਦੋ ਲਾਤੇ ਇਹਨੂੰ ਦੋ ਪੱਖੇ ਲਾਤੇ 10 ਜਿਹੜੇ ਹੁਣ ਦੋ ਲਾ ਕੇ ਕੀ ਕਢਣਾ ਸੀਗਾ ਇਹਨਾਂ ਨੇ ਬਸ ਸਰਕਾਰੀ ਕੰਮ ਹੈ ਸਰਕਾਰੀ ਕੰਮ ਹੈ ਇਹਦਾ ਪ੍ਰਾਈਵੇਟ ਕੰਮ ਹੈ ਇਹ ਤਾਂ ਸਰਕਾਰੀ ਹੋਣਾ ਹੈ ਸੱਤੀ ਕਾਲ ਜੀ ਅਸੀਂ ਜੀ ਹੁਣ ਪਹੁੰਚ ਗਏ ਆ ਮੱਛੀਵਾੜਾ ਸਾਹਿਬ ਦਾਣਾ ਮੰਡੀ ਤੇ ਇੱਥੇ ਆਪਣੀ ਜੀਰੀ ਆ ਤੇ ਪੱਖਾ ਲੱਗ ਰਿਹਾ ਉਹਨੂੰ ਆ ਵੇਖੋ ਪੱਖਾ ਲੱਗ ਰਿਹਾ ਪਹਿਲਾਂ ਇੱਕ ਪੱਖਾ ਰਾਤ ਆ ਉਹਨੂੰ ਕਹਿੰਦੇ 11 ਹੋਰ ਪੱਖਾ ਲਾਉਣਾ ਜੀਮੀਦਾਰ ਦੀ ਅੱਧੀ ਫਸਲ ਤਾਂ ਪੱਖਿਆਂ ਜੀ ਨਿਕਲ ਜਾਂਦੀ ਆ ਤੇ ਪੱਖਾ ਲਾਲ ਲਾ ਕੇ ਫਿਰ ਇਹਦੀ ਬਾਜ ਦੀ ਭਰਾਈ ਹੋਣੀ ਆ ਬਾਅਦ ਤੁਹਾਨੂੰ ਦੱਸਦੇ ਆ ਇਹਦਾ ਕੀ ਰੇਟ ਆ ਰੀਟ ਸਾਨੂੰ ਦਿੱਤੀ ਆ ਇੱਕ ਟਰਾਲੀ ਅਸੀਂ ਮਾਚੂਵਾੜਾ ਸ ਆ ਇਹ ਉਰੇ ਲਿਆਂਦੀ ਆ ਤੇ ਖਰਸੋ ਵਿੱਚ ਆਏ ਨਾਬੇ ਵੇਚ ਗਏ ਆ ਤੇ ਨਾਬੇ ਵਾਲੀ ਦਾ ਵੀ ਰੇਟ ਤੁਹਾਨੂੰ ਦੱਸ ਦਿਆਂ ਵੀ ਉੱਥੇ ਕੀ ਰੇਟ ਲੱਗੀ ਆ ਤੇ ਇੱਥੇ ਸਾਡੀ ਕੀ ਰੇਟ ਲੱਗੀ ਆ ਆ ਜਾ ਕਿਵੇਂ ਦੇਬੀ ਨੇ ਖੜ ਗਈ ਹੈ ਦੇਖੋ ਵੀ ਹੈ ਹੈ ਅੰਦਰ ਪਹਿਲੇ ਕੰਡਾ ਘੱਟ ਕੰਡੇ ਦਾ ਬਰਬੰ ਕੰਡਾ ਹੀ ਲਾਉਣਾ ਹੈ ਜਦ ਘਾਟਨ ਕਰਨਾ ਅੱਜ ਅੱਜ ਉਹਨੇ ਕੰਡਾ ਲੱਗਣ ਤੋਂ ਬਾਅਦ ਘਾਟਨ ਵੀ ਕਰਨਾ ਅੱਜ ਪਹਿਲੇ ਪਹਿਲੀ ਜੀਰੀ ਆਈ ਆਪਣੀ ਉਹ ਹੈ ਨਾ ਹੈ ਅੜਦੀਆਂ ਦੇ ਹਾਂ ਅੱਛਾ ਉਹ ਫੂਕਸ ਡਾਲ ਦੇ ਉਸ ਨੂੰ ਡਾਲਨੇ ਦਾ ਸਾਲੇ ਕੌਣ ਲੱਗਿਆ ਇਹ ਮਾਸੀ ਬੋਲੀ ਬੋਰੀ ਬੋਲੀ ਦੀ ਤਿਆਰੀ ਭਰਾਈ ਦੀ ਤਿਆਰੀ ਇਹ ਉਧਰ ਘਾਟਨ ਕਰਨਾ ਜਿੱਥੇ ਦੁਕਾਨ ਦਾ ਮੈਂ ਭਾਈ ਜਿਗਰਾ ਦੇਖਿਆ ਨਾ ਇੰਨਾ ਜਿੰਨਾ ਕੱਟਿਆ ਸੁੱਟੇ ਬੋੜਾ ਮੈਂ ਕਹਿ ਕੇ ਹਮਦੇ ਨਵੀਆਂ ਲੱਗੀਆਂ ਸਾਹੀ ਵੀ ਨਹੀਂ ਹਟੇ ਹੈਗੇ ਮੰਡੀ ਦੀ ਪੁੱਛ ਮਾਰਦੇ ਜੀ ਉਹ ਵੇਗ ਨੂੰ ਆ ਗਿਆ ਕੋਈ ਮਾੜਾ ਬੰਦਾ ਦਰ ਦੋ

两两两两。 ਆ ਭਾਈ ਸੁਣ ਚੇਲਾ ਸ਼ਰਮਾ ਕੰਮੀ ਨਾਲ ਵੀ ਸੇਵਾ ਕਰਦਾ ਉਹ ਕਵਰ ਲਾਉਣੀ ਹੈ ਨਾ ਤੁਹਾਨੂੰ ਦੇ ਦੇ ਅਮਰਾਵਗਰ ਐਦਾਂ ਮੈਂ ਕੋਈ ਨਹੀਂ ਕੋਈ ਨਹੀਂ ਕੋਈ ਦੋ ਦੋ ਉੱਧਰ ਦੋ ਨਹੀਂ ਤੁਸੀਂ ਫੜੋ ਪਹਿਲਾਂ ਆ ਖੋਲੋ ਡੱਬਾ ਡੱਬਾ ਹੋ ਰਿਹਾ ਹੈ ਹਾਂ ਬਾਦ ਵਿੱਚ ਵਾਅਦਾ ਆਵੇ ਆਰਤੀਆਂ ਦਾ ਗਹਿਰਾ ਹੋਵੇ ਹਾਂ ਹੋ ਜੀ ਅੱਜ ਬਾਸਮਤੀ ਦਾ ਡਿਕਾਡਨ ਹੋ ਗਿਆ ਮਾਚੀਵਾੜਾ ਸਾਹਿਬ ਚ ਹਨਾ ਸਾਢੇ 3100 ਰੁਪਏ ਸਾਢੇ 3100 ਰੁਪਏ ਰੇਟ ਲੱਗਿਆ ਜੀ ਚਲੋ ਜੀ ਸਤਿ ਸ਼੍ਰੀ ਅਕਾਲ ਜੀ ਮੈਂ ਹਰਿੰਦਰ ਸਿੰਘ ਖੇੜਾ ਆਰਤੀ ਦਾਣਾ ਮੰਡੀ ਮਾਚੀਵਾੜਾ ਸਾਹਿਬ ਅੱਜ ਸਾਡੀ ਦੁਕਾਨ ਤੇ ਮਾਚੀਵਾੜਾ ਸਾਹਿਬ ਦੇ ਕੀ ਬਾਸਮਤੀ ਜਿਹੜੀ ਹੈ ਉਹ ਦੀ ਤਾਂ ਚੇਂਜ ਹੋਈ ਹੈ ਜਿਹੜੀ ਦਾ 1.31 ਹਜ਼ਾਰ ਰੁਪਏ ਵਿਕੀ ਹੈ ਸਰਦਾਰ ਫਰਵੰਸ ਸਿੰਘ ਪਿੰਡ ਰਾਜੇਵਾਲ ਤੋਂ ਉਹਨਾਂ ਦੀ ਬਾਸਮਤੀ ਤੇਰੀ ਸੀਗੀ ਕਿ 1.31 ਹਜ਼ਾਰ ਰੁਪਏ ਓਕੇ ਥੈਂਕ ਯੂ ਮੁਬਾਰਕਾ ਤੁਹਾਨੂੰ ਵੀ ਬਹੁਤ-ਬਹੁਤ ਮੁਬਾਰਕਾ ਇਹ ਆ ਸੇਵਕ ਨੇ ਅਜੇ ਉਧਰ ਭੜਾਈ ਸ਼ੁਰੂ ਹੋਣ ਲੱਗੀ ਆ ਬੱਦਲ ਨੂੰ ਦੇਖ ਕੇ ਕਹਿੰਦਾ ਮੈਂ ਜਾਣਾ ਘਰ ਨੂੰ ਮੈਂ ਡਾਇਰੈਕਟਰ ਤੇ ਆ ਇਹਨੇ ਆਪਣ ਇਹਨੇ ਆਪਣਾ ਸ਼ਾਨ ਜੱਕ ਲਿਆ ਹੁਣ ਸ਼ਾਨ ਕਿੱ데 ਰਾਹ ਚ ਨਾ ਵੇਜ ਜੀ ਹੈਂ ਆ ਲੋ ਜੀ ਸਾਡਾ ਫੋੜ 3700 3700 ਸਾਡਾ ਭਜਾਈ ਦੇ ਵਿੱਚ ਨਾ ਕਾਰ ਇਹ ਟਰਾਲੀ ਨੂੰ ਲੈ ਕੇ ਤਾਂ ਇੰਨਾ ਭੱਜਦਾ ਇਹ ਜੇ ਦੂਰ ਨੂੰ ਨੇੜੇ ਨੂੰ ਕਿਤੇ ਵੀ ਮੰਡੀ ਜੇ ਵਿੱਚ ਲੈ ਕੇ ਜਾਨੇ ਆ ਟਰਾਲੀ ਤਾਂ ਇਹ 3600 ਵਾਲੇ ਲੈ ਕੇ ਜਾਨੇ ਆ ਨਵੇਂ ਤਾਂ ਭੱਜਦੇ ਹੀ ਨਹੀਂ ਹੈਗੇ ਅਨੋਵ ਆਉ ਤਾਂ ਬਸ ਖੇ ਖੇਚੀ ਆ ਬਾਬਾ ਰੋਦੀ ਸੜਕ ਤੇ ਨਹੀਂ ਹੈਗੀ ਯਾਰ ਠੀਕ ਆ ਦੀ ਭਰਾਈ ਸ਼ੁਰੂ ਹੋ ਗਈ ਆ ਲੇਵਰ ਪਰਨ ਲੱਗੀ ਆ 35 ਕਿਲੋ ਦਾ ਗੱਟਾ ਭਰਦੇ ਨੇ ਲੋ ਜੀ ਭਰਾਈ ਹੋ ਗਈ ਆਪਣੀ ਕਾਲੇ ਕੰਮ ਦਾ ਨਹੀਂ ਹੈਗਾ ਥੈਲਾ ਉਹ ਇੰਨੇ ਕਿ ਤੱਕ ਉਹ ਦੋਏ ਲੋਟ ਇਹ ਤੋਂ ਥੈਲੇ 'ਚ ਪਾ ਦੋ ਦੂਜੀ ਜੀ ਦੀ ਆਜੂ ਨਹੀਂ ਹੋਊਗੀ ਹਾਂਜੀ ਦੋਜੀ ਭਰਾਈ ਹੋਊਗੀ ਹੋਰ ਤੇ ਹੋਤਰ ਹੋਗੇ ਨੀ ਹੋ ਗਿਆ 74 ਹੋ ਗਿਆ 74 ਚਲੋ ਜੀ ਆ ਆਪਣੀ ਆੜ ਤੋਂ ਸੀਗੀ ਮਛਵਾੜਾ ਸਾਹਿਬ ਜੇ ਕਿਸੇ ਨੇ ਲੈ ਕੇ ਆਣੀ ਹੋਵੇ ਬਾਸਮੇ ਲੈ ਆ ਸਕਦੇ ਹਾਂ ਇੱਥੇ ਆਪਣੀ ਖਰੀਦ ਸ਼ੁਰੂ ਹੋ ਚੁੱਕੀ ਹੈ ਓਕੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇਹਨਾਂ ਨੇ ਵੀਡੀਓ ਦੇਖੀ ਲਾਇਕ ਤੇ ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਧੰਨਵਾਦ ਜੀ